ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਹੁਣ ਦਲਿਤ ਸਮਾਜ ਨੇ ਇੱਕ ਵੱਡਾ ਬਿਆਨ ਲਾਗੂ ਕੀਤਾ ਹੈ। ਦੱਸ ਦਈਏ ਕਿ ਪੱਤਰਕਾਰ ਵਾਰਤਾ ਕਰ ਇਸ ਦਾ ਐਲਾਨ ਕੀਤਾ ਗਿਆ ਕਿ ਪੰਜਾਬ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਖੜੇ ਹਾਂ। ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਵੱਧ ਚੜ੍ਹ ਕੇ ਪੰਜਾਬ ਦੇ ਲੋਕਾਂ ਦੀ ਮਦਦ ਕਰੇਗੀ। ਰਾਸ਼ਟਰੀ ਨਿਰਦੇਸ਼ਕ ਵੀਰ ਸ਼੍ਰੇਸ਼ਠ ਨਰੇਸ਼ ਧਿੰਗਾਨ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ। ਹੋਰ ਉਹਨਾਂ ਕੀ ਕਿਹਾ, ਸੁਣਾ ਦਿੰਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਕਿ ਜਦ ਤੋਂ ਹੜ੍ਹ ਜਿਹੜੇ ਆਏ ਆ ਪੰਜਾਬ ਦੇ ਵਿੱਚ, ਰੈਗੂਲਰ ਉਹ ਕੱਲੇ ਕੱਲੇ ਪਿੰਡਾਂ 'ਚ ਜਾ ਰਹੇ ਆ, ਕੱਲੇ ਕੱਲੇ ਹਲਕੇ 'ਚ ਜਾ ਰਹੇ ਆ ਔਰ ਜੋ ਵੀ ਸੰਭਵ ਮਦਦ ਹੋ ਸਕਦੀ ਆ, ਉਹ ਆਪ ਜਾ ਕੇ ਉਹਨਾਂ ਦੀ ਮਦਦ ਕਰ ਰਹੇ ਆ। ਔਰ ਉਹਨਾਂ ਨੇ ਸਾਰੇ ਹੀ ਅਕਾਲੀ ਦਲ ਦੇ ਕਾਰਿਆਕਰਤਾਵਾਂ ਦੀ, ਸਾਰੇ ਹਲਕਾ ਇੰਚਾਰਜਾਂ ਦੀ ਡਿਊਟੀ ਲਾਈ ਹੋਈ ਹੈ, ਉਹਦੇ ਵਿੱਚ ਅਸੀਂ ਵੀ ਹਾਂ। ਔਰ ਅਸੀਂ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਦਸ ਵੱਲੋਂ ਵੀ ਸਾਡੇ ਰਾਸ਼ਟਰੀ ਉਪਾਧਿਅਕਸ਼ ਵੀਰ ਅਜੇਪਾਲ ਦਿਸਾਵਰ ਜੀ ਨੇ ਕੱਲ੍ਹ ਦੇ ਉਹ ਸਾਰੇ ਪਾਸੇ ਜਾ ਕੇ ਉਹਨਾਂ ਨੇ ਜਿੱਥੇ ਜਾਇਜ਼ਾ ਲਿਆ, ਉੱਥੇ ਨਾਲ ਲੋਕਾਂ ਦੀ ਮਦਦ ਵੀ ਕਰ ਰਹੇ ਆ। ਤਾਂ ਮੈਂ ਫੇਰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਭਾਵੇਂ ਕਿਤੇ ਵੀ ਕੋਈ ਧਰਮਸ਼ਾਲਾ ਵਾ, ਗੁਰਦੁਆਰਾ ਸਾਹਿਬ ਹੈ, ਮੰਦਿਰ ਹੈ, ਇੱਥੇ ਤੱਕ ਕਿ ਪਾਵਨ ਵਾਲਮੀਕੀ ਤੀਰਥ ਜੋ ਅੰਮ੍ਰਿਤਸਰ ਹੈ, ਉਹਦੀ ਵੀ ਅਸੀਂ ਪਿਛਲੇ ਦਿਨੀ ਖਬਰ ਲਾਈ ਨੂੰ ਵੀ ਜਿਹੜੇ ਲੋੜਵੰਦ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਜਾਂ ਉਹਨਾਂ ਨੂੰ ਲੋੜ ਆ, ਤਾਂ ਉਹ ਤੀਰਥ ਤੇ ਵੀ ਉੱਥੇ ਕਮਰੇ ਜਿਹੜੇ ਆ ਖੋਲ੍ਹ ਦਿੱਤੇ ਗਏ ਆ। ਤਾਂ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਅੱਜ ਪੰਜਾਬ ਦੇ ਉੱਤੇ ਬਹੁਤ ਵੱਡੀ ਮੁਸੀਬਤ ਆਈ ਹੋਈ ਹੈ ਕਿ ਜਿਹੜਾ ਪ੍ਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਆ ਕਿ ਪਾਣੀ ਰੈਗੂਲਰ ਜਿਹੜਾ ਪੈ ਰਿਹਾ ਵਾ, ਉਹਦੇ ਨਾਲ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਵਾ। ਪਰ ਜਿਹੜੀ ਪੰਜਾਬ ਦੀ ਸਰਕਾਰ ਆ, ਉਹਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇੰਤਜ਼ਾਮ ਨਹੀਂ ਹੈ। ਲੋਕ ਤਰ੍ਹਾਂ ਤਰ੍ਹਾਂ ਕਰਦੇ ਆ। ਲੋਕ ਅੱਜ ਇਹ ਪੁੱਛ ਰਹੇ ਆ ਵੀ ਤੁਸੀਂ ਗੱਲਾਂ ਕਰਦੇ ਸੀ ਇਹਨੂੰ ਵੀ ਆਮ ਲੋਕਾਂ ਨੂੰ ਸੁਰੱਖਿਆ ਦੇਵਾਂਗੇ, ਤੁਸੀਂ ਤਾਂ ਪਹਿਲੀ ਬਰਸਾਤ ਜਿਹੜੀ ਪਈ ਆ ਉਹਦੇ ਲਈ ਲੋਕਾਂ ਨੂੰ ਬਚਾ ਨਹੀਂ ਪਾਏ। ਲੋਕਾਂ ਦੇ ਡੰਗਰ ਜਿਹੜੇ ਆ ਉਹ ਪਾਣੀ ਦੇ ਵਿੱਚ ਰੁੜ ਗਏ ਆ। ਕਿੰਨੀ ਭੈਣਾਂ, ਸਾਡੇ ਭਰਾ, ਉਹ ਵਿਚਾਰੇ ਪਾਣੀ ਦੇ ਵਿੱਚ ਨਿਕਲ ਰਹੇ ਆ, ਉਹਨਾਂ ਦੇ ਘਰ ਜਿਹੜੇ ਆ ਛੱਤਾਂ ਡਿੱਗਦੀਆਂ ਪਈਆਂ ਵਾ। ਕੋਈ ਮਤਲਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਰਿਲੀਫ ਜਿਹੜਾ ਮਿਲਣਾ ਚਾਹੀਦਾ ਸੀ, ਉਹ ਨਹੀਂ ਮਿਲਿਆ।
ਪ੍ਰਧਾਨ ਸਾਹਿਬ, ਤੁਸੀਂ ਦਲਿਤ ਸਮਾਜ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਆਪਣੀ ਸੰਸਥਾ ਦੇ ਵੱਲੋਂ ਜਿਹੜੇ ਕੀ ਤੁਸੀਂ ਲੋਕਾਂ ਨੂੰ ਮੈਸੇਜ, ਕਿੱਦਾਂ ਦੀ ਮਦਦ ਕੀ ਕਰਨਾ ਚਾਹੁੰਦੇ ਹੋ, ਇਹ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਹਾਡੇ ਪੰਜਾਬ ਦੇ ਵਿੱਚ ਜਿਵੇਂ ਦਲਿਤ ਸਮਾਜ ਬਹੁਤ ਵੱਡੀ ਗਿਣਤੀ 'ਚ ਰਹਿੰਦਾ?
ਦੇਖੋ, ਅੱਜ ਸਵਾਲ ਦਲਿਤ ਸਮਾਜ ਦਾ ਨਹੀਂ ਹੈ, ਅੱਜ ਸਵਾਲ ਹੈ ਪੰਜਾਬ ਦੇ ਲੋਕਾਂ ਦਾ। ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਕਿਤੇ ਵੀ ਜਿੱਥੇ ਜਿੱਥੇ ਭਾਵੇਂ ਉਹ ਭਾਵਾਦਸ ਦਾ ਕੋਈ ਕਾਰਿਆਕਰਤਾ ਵਾ, ਸਾਡਾ ਪਦਾਧਿਕਾਰੀ ਆ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦਾ, ਭਾਵੇਂ ਓਪੋਜੀਸ਼ਨ 'ਚ ਅੱਜ ਬੀਜੇਪੀ ਆ, ਭਾਵੇਂ ਉਹਨਾਂ ਦੇ ਵੀ ਕਾਰਿਆਕਰਤਾ, ਉਹ ਪੂਰੇ ਤਨਦੇਹੀ ਨਾਲ ਲੱਗੇ ਹੋਏ ਆ ਔਰ ਲੋਕਾਂ ਦੀ ਮਦਦ ਕਰ ਰਹੇ ਆ। ਫਿਰ ਵੀ ਅਸੀਂ ਲੁਧਿਆਣੇ ਦੇ ਵਿੱਚ ਸਾਡੇ ਨਾਲ ਹੀ ਬੁੱਢਾ ਦਰਿਆ ਲੱਗਦਾ ਵਾ, ਉਹਦਾ ਵੀ ਪਾਣੀ ਜਿਹੜਾ ਓਵਰਫਲੋ ਹੋ ਰਿਹਾ ਵਾ। ਸਤਲੁਜ ਦਰਿਆ ਲੱਗਦਾ ਵਾ, ਉਹਦਾ ਵੀ ਹੋ ਰਿਹਾ। ਔਰ ਨਾਲ ਦੇ ਪਿੰਡ ਜਿਹੜੇ ਆ ਪਿੰਡ, ਉੱਥੇ ਵੀ ਸਾਡੇ ਜਿਹੜੇ ਕਾਰਿਆਕਰਤਾ ਵਾ, ਉਹ ਮਦਦ ਕਰ ਰਹੇ ਆ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਅੱਜ ਆਪਾਂ ਸਾਰੇ ਮਿਲ ਕੇ ਪਾਰਟੀਆਂ ਤੋਂ ਵੀ ਉੱਪਰ ਉੱਠ ਕੇ, ਸੰਗਠਨਾਂ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਕਰੀਏ, ਜਿੱਥੇ ਜੋ ਜੋ ਵੀ ਕੋਈ ਕਰ ਸਕਦਾ ਵਾ। ਇਹ ਜ਼ਰੂਰੀ ਨਹੀਂ ਕਿ ਕਿਸੇ ਨੇ ਲੱਖਾਂ ਰੁਪਏ ਦੀ ਕਰਨੀ ਆ। ਕਿਸੇ ਨੂੰ ਕੋਈ ਖਾਣਾ ਦੇ ਸਕਦਾ, ਖਾਣਾ ਦੇਵੇ, ਕੱਪੜਾ ਦੇ ਸਕਦਾ, ਕਿਸੇ ਨੂੰ ਛੱਤ ਰਹਿਣ ਵਾਸਤੇ ਦੇ ਸਕਦਾ, ਉਹ ਆਪਾਂ ਸਾਰੇ ਮਿਲ ਕੇ ਦਈਏ, ਕਿਉਂਕਿ ਇਹ ਦਿਨ ਜਿਹੜਾ ਵਾ, ਇਹ ਕੁਝ ਦਿਨਾਂ ਦੇ ਵਿੱਚ ਇਹ ਖਤਮ ਹੋ ਜਾਣੀ ਆ ਜਿਹੜੀ ਮੁਸੀਬਤ ਆਈ ਆ। ਪਰ ਲੋਕੋ, ਵੀਰੋ, ਤੁਹਾਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਤੁਹਾਡੀ ਇੱਕ ਇੱਕ ਮਦਦ ਕੀਤੀ ਹੋਈ ਹਮੇਸ਼ਾ ਉਹ ਲੋਕਾਂ ਨੂੰ, ਜ਼ਰੂਰਤਮੰਦਾਂ ਨੂੰ ਯਾਦ ਰਹਿਣੀ ਹੈ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ludhiana Live ਦੇ ਲਈ ਟਿੰਕਾ ਝੱਟ ਦੀ ਰਿਪੋਰਟ।